ਪਰੇਸ਼ਾਨੀ ਇਹੋ ਹੀ ਆ, ਅੱਜ ਆਏ ਹਸਪੀਟਲ, ਪਹਿਲੀ ਵਾਰ ਹੀ ਆਈ ਆ ਮੈਂ ਤੇ ਉਹ ਵੀ ਬੰਦ, ਹੜਤਾਲ ਕਹੇ ਕਰਦੇ। ਹੜਤਾਲ ਕਦੇ ਕਦੀ ਕਦੇ ਗਿਆਰਾਂ ਵਜੇ ਖੁੱਲਣੀ, ਕਦੀ ਕਦੇ ਬਾਰਾਂ ਵਜੇ। ਜਾਂ ਤਾਂ ਬੰਦਾ ਪਹਿਲਾਂ ਹੀ ਦੱਸ ਦਿੰਦਾ ਬਈ ਅੱਜ ਹੜਤਾਲ ਆ, ਅੱਜ ਛੁੱਟੀ ਆ, ਅੱਜ ਕੋਈ ਨਾ ਆਏ, ਤਾਂ ਵੀ ਹੁੰਦਾ ਵਾ। ਤੇ ਜਿਹੜੇ ਬੰਦੇ ਨੇ ਦਿਹਾੜੀ ਲਾ ਕੇ ਟਾਈਮ ਭੰਨ ਕੇ ਫੇਰ ਇੱਥੇ ਆਣ ਕੇ ਕਰਨਾ ਵਾ, ਤੇ ਕੀ ਫਾਇਦਾ? ਫਿਰ ਇਹਨਾਂ ਨੂੰ ਬੰਦਾ ਪ੍ਰਾਈਵੇਟ ਚੱਲ ਜੇ।
ਮੰਗਾਂ ਸਾਡੀ ਹੈ ਕਿ ਜਿਹੜੀ ਸਾਡੇ ਮਨੋਬਲ ਨੂੰ ਵਧਾਉਣ ਵਾਲੀਆਂ ਜਾਂ ਸਾਨੂੰ ਤਰੱਕੀ ਜਿਹੜੀ ਦਿਵਾਉਣ ਵਾਲੀ ਹੈ, ਜਿਹੜੀ ਸਾਡੀ ਡਿਮਾਂਡ ਪੂਰੀ ਕੀਤੀ ਜਾਵੇ। ਸਾਡੀ ਜਿਹੜੀ ਤਰੱਕੀਆਂ ਪੈਂਡਿੰਗ ਪਈਆਂ, ਉਹਨੂੰ ਉਹਨਾਂ ਨੂੰ ਕੀਤਾ ਜਾਵੇ ਤੇ ਜਿਹੜੀ ਸਾਡੀ ਪੈਂਡਿੰਗ ਡਿਮਾਂਡਾਂ ਪੁਰਾ- ਪੁਰਾਣੀਆਂ ਪਈਆਂ, ਉਹਨੂੰ ਠੀਕ ਕੀਤਾ ਜਾਵੇ। ਸਟ੍ਰਾਈਕ ਪਹਿਲੇ ਸਾਡੀ ਜਿਹੜੀ ਹੈ ਦੋ ਜਾਂ ਤਿੰਨ ਫੇਸ ਚੱਲੇਗੀ। ਸਭ ਤੋਂ ਪਹਿਲੇ ਸਰਕਾਰ ਵੱਲੋਂ ਥੋੜਾ ਨਰਮੀ ਵਾਲਾ ਰੁਖ ਅਪਣਾਇਆ ਗਿਆ ਹੈ। ਸਰਕਾਰ ਨੇ ਸਾਨੂੰ ਗਿਆਰਾਂ ਤਰੀਕ ਨੂੰ ਫਾਈਨੈਂਸ ਸੈਕਟਰੀ ਨਾਲ ਮਿਲਣ ਦੀ ਮੀਟਿੰਗ ਦਾ ਸਮੇਂ ਦਿੱਤਾ ਹੈ, ਜਿਸ ਕਰਕੇ ਪਹਿਲੇ ਸਾਡੀ ਸਟ੍ਰਾਈਕ ਜਿਹੜੀ ਹੈ ਪੂਰੇ ਦਿਨ ਦੀ ਸੀ, ਹੁਣ ਜਿਹੜੀ ਸਟ੍ਰਾਈਕ ਜਿਹੜੀ ਹੈ ਪਹਿਲੇ ਦੋ ਦਿਨ ਵਾਸਤੇ ਜਿਹੜੀ ਹੈ ਉਹ ਅੱਧੇ ਦਿਨ ਦੀ ਹੋਵੇਗੀ।
ਅੱਜ ਸ- ਪੰਜਾਬ ਸਿਵਲ ਮੈਡੀਕਲ ਐਸੋਸੀਏਸ਼ਨ ਵੱਲੋਂ ਤਿੰਨ ਘੰਟੇ ਦੀ ਸਟ੍ਰਾਈਕ ਦਾ ਜਿਹੜਾ ਸੱਦਾ ਦਿੱਤਾ ਗਿਆ ਹੈ, ਇਹਦੇ ਵਿੱਚ ਨਾ ਸਿਰਫ ਡਾਕਟਰਸ ਦੀਆਂ ਆਪਣੀਆਂ ਮੰਗਾਂ ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਜਿਹੜੀਆਂ ਅ, ਸ- ਸਹੂਲਤਾਂ ਦੀ ਲੋੜ ਹੈਗੀ ਹੈ ਤੇ ਜਿਹੜੀਆਂ ਸਾਡੇ ਕੋਲ ਨਹੀਂ ਹੈਗੀਆਂ, ਉਹਦੇ ਵਾਸਤੇ ਵੀ ਡਾਕਟਰ ਜਿਹੜੇ ਹੈਗੇ ਆ ਅੱਜ ਅ, ਹੜਤਾਲ ਕਰ ਰਹੇ ਹੈਗੇ ਆ। ਜਿਵੇਂ ਕਿ ਸਾਡੇ ਕੋਲ ਕਈ ਸਪੈਸ਼ਲਟੀਜ਼ ਇਹੋ ਜਿਹੀਆਂ ਹੈਗੀਆਂ ਜਿਹਦੇ ਸਿਰਫ ਇੱਕ ਇੱਕ ਡਾਕਟਰ ਹੈਗਾ ਹੈ, ਜਿਵੇਂ ਮੈਡੀਸਨ ਦੀ ਸਪੈਸ਼ਲਟੀ ਹੈਗੀ ਹੈ, ਆਈ ਦੀ ਸਪੈਸ਼ਲਟੀ ਹੈਗੀ ਹੈ, ਮਾਈਕਰੋਬਾਇਓਲੋਜੀ ਦੀ ਸਪੈਸ਼ਲਟੀ ਹੈਗੀ ਹੈ। ਇਹਦੇ ਵਿੱਚ ਸਿਰਫ ਇੱਕ ਇੱਕ ਡਾਕਟਰ ਦੀ ਲੋੜ ਪੋਸਟਡ ਹੈਗਾ ਹੈ। ਇਸ ਇਹ ਘੱਟੋ ਘੱਟ ਜਿਹੜੇ ਚਾਰ ਚਾਰ ਡਾਕਟਰ ਇਸ ਸਪੈਸ਼ਲਟੀ ਦੇ ਹੋਣੇ ਚਾਹੀਦੇ ਸੋ that ਕਿ ਮਰੀਜ਼ਾਂ ਦੀ ਜਿਹੜੀ ਸੇਵਾ ਹੈ ਉਹ ਚੰਗੀ ਤਰ੍ਹਾਂ ਕੀਤੀ ਜਾ ਸਕੇ। ਇਹ ਵੀ ਇੱਕ ਨਾ ਸਿਰਫ ਆਪਣੇ ਮੁੱਦੇ ਲਈ ਇਹ ਲੜ ਰਹੇ ਹੈਗੇ ਆ, ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਡਾਕਟਰ ਅੱਜ ਜਿਹੜੇ ਹੈਗੇ ਆ ਇਹ ਅ, ਹੜਤਾਲ ਕਰ ਰਹੇ ਹੈਗੇ ਆ।